ਭਾਬੀ ਦੇ ਘਰ
ਉਹ ਨਹੀਂ, ਤੁਸੀਂ ਨਹੀਂ ਮੇਰਾ ਪੁੱਤ ਉਹ
ਭਾਬੀ ਦੇ ਘਰ ਦੀ ਐਂਟਰੀ। ਚੱਲੇ ਆ ਭਾਬੀ ਦੇ ਪੇਕਿਆਂ ਦੇ। ਭਾਬੀ ਦੇ ਪੇਕਿਆਂ ਦੇ ਭਾਬੀ ਆਪਣੀ ਦੇ ਪੇਕਿਆਂ ਦੇ ਚੱਲੇ ਆ।
ਭਾਬੀ ਦੇ ਪੇਕੇ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਤੇ ਅਮਨ,
ਜੀ ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ।
ਸਹਿਜ ਵਲੌਗ ਤੁਹਾਡਾ ਸਵਾਗਤ।
ਸਾਡੇ ਨਵੇਂ ਵਲੌਗ 'ਚ।
ਲਓ ਜੀ, ਦਰਾਣੀ ਤੇ ਜਠਾਣੀ ਲੱਗੀਆਂ ਕੰਮ ਕਰਨ।
ਲੈ ਦਰਾਣੀ ਜਠਾਣੀ ਨਨਾਣ ਭਰਜਾਈ।
ਦਾ ਸਵਾਗਤ ਆ ਤੁਹਾਡਾ ਆਪਣਾ ਚੈਨਲ ਸਹਿਜ ਅਮਨ ਵਲੌਗਸ ਦੇ ਵਿੱਚ। ਤੇ ਅੱਜ ਸਹਿਜੂ ਦੇ ਪਾਤੀ ਸ਼ਰਟ ਤੇ ਹੁਣ ਗੁੱਤਾਂ ਵੀ ਕਰਕੇ ਦੇਤੀ ਆ। ਚਲੋ
ਪਤਾ ਕਰਨੀ ਆਉਂਦੀ।
ਹੂੰ ਬਾਅਦ ਚ ਪਾ ਲਈ।
ਰੁਕ।
ਤੇ ਮੰਮਾ ਇਹਨਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਕਰ ਰਹੀ ਆ ਪਰੌਂਠਿਆਂ ਦੀ ਡਿਊਟੀ ਨਿਭਾ ਰਹੀ ਆਪਣੀ। ਇੱਧਰ ਹੀ ਆਪਣੀ ਡਿਊਟੀ ਕਰ ਰਹੇ ਆ ਜੀ, ਪਰੌਂਠੇ ਬਣਾ ਰਹੇ ਆ। ਤੇ
ਆਲੂ ਬਣਾ ਦਿਓ।
ਕੀ
ਆਲੂ ਬਣਾ ਦਿਓ।
ਕੀ
ਆਲੂ ਬਣਾ ਦਿਓ।
ਆਲੂ ਪਤਾ ਹੁਣ ਕਿਤੋਂ ਰਾਤ ਦੇ ਵਾਲੇ ਤੇ ਫੇਰ ਬਣਨੀ ਸੀ। ਉਹ ਆਪਣੇ ਭੁਰਜੀ ਹੈਗੀ ਪਨੀਰ ਦੀ, ਉਹਨੂੰ ਗਰਮ ਕਰ ਦੇਣੀ। ਤੇ
ਮੈਂ ਪਨੀਰ ਦੀ ਭੁਰਜੀ
ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ। ਲਓ ਵੀ ਅੱਜ ਆਪਾਂ ਮੇਰਾ ਮਾਰਨਿੰਗ ਦਾ ਬਲੌਗ ਤੁਹਾਨੂੰ ਸਾਰਿਆਂ ਨੂੰ ਦਿੰਨੇ ਆ ਬਣਾ ਕੇ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਕੀ ਕਰੀਦਾ।
ਪਾਪਾ, ਹੁਣ ਆਈ ਜਾਂਦੀ ਬੱਸ।
ਤੇ ਜੱਸੂ ਦੀ ਜੇ ਸਹਿਜੂ ਦੀ ਜਿਹੜੀ ਬੱਸ ਆ ਚੁੱਕੀ ਹੈ, ਪਰ ਬੱਸੇ ਨਹੀਂ ਜਾਣਾ ਹੈਗਾ ਸਹਿਜੂ ਨੂੰ, ਮੈਂ ਹੀ ਛੱਡਣ ਜਾਣਾ ਹੈਗਾ।
ਮੇਰੀ ਬੱਸ।
ਤੇ ਇਹ ਤੱਕ ਉੱਠੇ ਹੀ ਪਏ ਆਪਾਂ। ਤੇ ਹੁਣ ਇਸ ਤੋਂ ਬਾਅਦ ਅਸੀਂ ਕਰ ਲਈਏ। ਪਾਣੀ ਆ ਗਿਆ ਬੁੱਸ ਬੁੱਸ ਹੈਂ,
ਪਾਪਾ, ਬੱਸ ਲਗਾ ਦੋ। ਹੈ, ਬੱਸ ਲਗਾ ਦੋ।
ਪਾਣੀ ਆ ਚੁੱਕਿਆ ਜੀ। ਕੀ ਕਹਿੰਦੇ ਬਈ?
ਮੈਂ ਕਿਹਾ ਬੱਸ ਲਗਾ ਦੋ।
ਬੱਸ ਤਾਂ ਲਗਾ ਦਾਂਗੇ, ਕੋਈ ਨਹੀਂ, ਬੱਸ ਵੀ ਲਗਾ ਦਾਂਗੇ।
ਉਹ ਤਾਂ ਦਸ ਨੰਬਰ ਬੱਸ ਹੈ।
ਹੂੰ
ਇਹ ਸਾਡੇ ਪਿੰਡ ਹੀ ਆਉਂਦੀ ਆ ਹੁਣ।
ਤੇ ਜੱਸੂ ਸਾਡੀ ਜਿਹੜੀ ਸੁੱਤੀ ਪਈ ਆ, ਜੇ ਇਹਨੂੰ ਪਤਾ ਲੱਗ ਗਿਆ ਇਹਨੇ ਭੜਥੂ ਪਾ ਦੇਣਾ, ਇਸ ਕਰਕੇ ਇਹ ਸੁੱਤੀ ਰਵੇ ਤਾਂ ਵਧੀਆ।
ਇਹ ਜਿਹੜੀ ਹੁਣ ਦੋ ਨੰਬਰ ਬੱਸ ਆ ਨਾ,
ਆ ਸਾਰੀ ਕਲੀ ਲਾਹ ਲਾ ਕੇ ਸਿੱਟੀ ਆ ਜੱਸੂ ਨੇ। ਇਹ ਜੱਸੂ ਦੇ ਕੰਮ ਆ। ਇਹ ਤਾਂ ਬਾਹਰ ਨਾ ਪੁੱਟੀ ਫਿਰੀ ਹੋਵੇ ਸਾਰੇ, ਫੇਰ ਗੱਲ ਬਣਦੀ ਆ।
ਪਲੇਨ ਹੋਇਆ ਤਾਂ ਬੰਦਾ ਪਲੇਨ
ਹੂੰ
ਨਵਾਂ ਰੰਗ ਕਰ ਦੇ।
ਬਾਕੀ ਕੋਈ ਨਹੀਂ, ਜਿੰਨਾ ਚਿਰ ਰਹਿਣਾ ਉਹਨਾਂ ਚਿਰ ਤਾਂ ਕਰਨਾ ਹੀ ਪੈਣਾ ਇੱਥੇ, ਕਿਉਂਕਿ ਜਿੱਥੇ ਰਹਿਣਾ ਹੋਵੇ ਉੱਥੇ ਤਾਂ ਫਿਰ ਸਾਫ਼ ਸਫਾਈ ਕਰਨੀ ਪੈਂਦੀ ਆ। ਇਸ ਲਈ ਆਪਾਂ ਨੀਚੇ ਆਹ ਲਗਾ ਲਈਆਂ ਸੀਗੀਆਂ।
ਇਹ ਕਹਿੰਦੇ ਕੱਲ ਕਰ ਲਈ।
ਇੱਟਾਂ ਲਗਾਉਣ 'ਚ ਕਿੰਨਾ ਟਾਈਮ ਲੱਗਿਆ ਇਸ ਵਾਰ।
ਸਾਰੇ ਜਾਣੇ ਕਹਿੰਦੇ ਆ ਕਿ ਤੁਸੀਂ ਇੱਥੇ ਕਿਉਂ ਨਹੀਂ ਕੁਛ ਕਰਦੇ ਪਏ, ਇਹਨੂੰ ਬਣਾਉਂਦੇ ਕਿਉਂ ਨਹੀਂ ਪਏ? ਬਣਾਉਂਦੇ ਇਸ ਕਰਕੇ ਨਹੀਂ ਪਏ ਜੀ, ਇਹਦੇ ਵਿੱਚ ਹੈਗੇ ਹਿੱਸੇਦਾਰੀ, ਹਿੱਸੇ ਹੈਗੇ ਇਹ 'ਚ ਚਾਰ ਪੰਜ, ਚਾਰ ਪੰਜ ਹੀ ਲਾ ਲਓ ਸਮਝ ਲਓ, ਉਹਦੇ ਕਰਕੇ ਦਿੱਕਤ ਆਉਂਦੀ ਆ। ਚਾਰ ਹਿੱਸੇ ਹੀ ਆ ਸਮਝ ਲਓ ਇਹ 'ਚ, ਇੱਕ ਦੋ ਤਿੰਨ ਚਾਰ, ਤੇ ਇਸ ਕਰਕੇ ਨਹੀਂ ਇੱਥੇ ਆਪਾਂ ਕੁਛ ਕਰ ਰਹੇ। ਤੇ ਇਸ ਲਈ ਆਪਾਂ ਹੁਣ ਜਿੰਨਾ ਚਿਰ ਰਹਿਣਾ ਇੱਥੇ ਉਨਾ ਚਿਰ ਮਾੜਾ ਮੋਟਾ ਸਵਾਰੀ ਜਾਂਦੇ ਹਾਂ, ਤੇ ਜਿੱਦਣ ਸਾਨੂੰ ਕਿਤੇ ਬੈਸਟ ਜਗ੍ਹਾ ਮਿਲ ਗਈ ਫਿਰ ਬਸ, ਜੇ ਸਾਨੂੰ ਬੈਸਟ ਜਗ੍ਹਾ ਮਿਲ ਗਈ ਠੀਕ ਆ, ਤੇ ਨਹੀਂ ਤਾਂ ਫਿਰ ਜਿੰਨਾ ਸਾਡੇ ਹਿੱਸੇ ਆਉਂਦਾ ਹੈਗਾ ਆ, ਬਾਕੀ ਦੱਸਾਂਗੇ ਤੁਹਾਨੂੰ ਹੌਲੀ ਹੌਲੀ ਬਲੌਗਸ ਦੇ ਵਿੱਚ ਸਾਰਾ ਕੁਛ। ਹੋ ਜੋ ਵੀ ਸਾਡੇ ਹਿੱਸੇ ਆਉਂਦੀ ਵਾਹਿਗੁਰੂ। ਲਓ ਜੀ, ਗੁੱਡ ਮਾਰਨਿੰਗ ਹੋਈ ਆ ਤੇ
ਖਾ ਲਓ ਤੁਸੀਂ, ਤੁਹਾਡੇ ਲਈ ਬਣਾ ਕੇ ਹੂੰ ਜਿੱਥੋਂ ਇੱਧਰ ਆ ਸਾ ਤੇਲ ਲਾ
ਬਣਾਤਾ ਪਰੌਂਠੇ ਬਣਾਤੇ ਆ। ਲਓ ਜੀ, ਇੱਧਰ ਹੁਣ ਸ਼ੈਜੂ ਦੀਆਂ ਕਰ ਲਈਆਂ ਗੁੱਤਾਂ, ਗੁੱਤਾਂ ਕਰ ਲਈਆਂ ਸੈਜੂ ਦੀਆਂ ਗੁੱਤਾਂ।
ਫੜ।
ਇੱਕ ਦਿਨ ਪੇਪਰ, ਇੱਕ ਦਿਨ ਛੁੱਟੀ।
ਇੱਕ ਦਿਨ ਪੇਪਰ, ਇੱਕ ਦਿਨ ਛੁੱਟੀ।
ਕੱਲ ਛੁੱਟੀ।
ਇਹ ਮਾਰਨਿੰਗ ਤੋਂ ਲੈ ਕੇ ਬਾਰਾਂ ਵਜੇ ਤੱਕ ਕੇਚ ਹੀ ਪਾਉਣਾ। ਲਓ ਜੀ, ਬਾਰਾਂ ਵਜੇ ਤੱਕ ਬਣ ਬਾਰਾਂ ਵਜੇ ਤੱਕ ਸੁੱਤੇ ਦਿਖਾ ਦਾਂਗੇ।
ਬਾਰਾਂ ਵਜੇ
ਕੁੜੀ ਨੂੰ
ਗਿਆਰਾਂ ਗਿਆਰਾਂ ਵਜੇ ਸੁੱਤੇ ਰਹਿੰਦੇ ਆ ਹੁਣ।
ਕੁੜੀ ਨੂੰ ਟਾਲ ਕੇ ਤੇ ਬਸ ਹੋ ਜਾਣਾ ਆ। ਇਹ ਰੰਗ ਬੜਾ ਤੇਰਾ ਸਵੇਰੇ ਸਵੇਰੇ ਸਾਫ਼ ਲੱਗਣ ਦਿਆ ਹੈਂ, ਸੱਚੀ ਆ
ਕੀ ਪਤਾ।
ਸਾਰਾ ਹੀ ਦੇਖਿਆ।
ਸੱਚੀ।
ਮੇਰੇ ਕਹਿ ਤੇ ਤੈਨੂੰ ਕਹਿੰਦਾ ਚੱਲਿਆ ਕਰ, ਦਵਾਈ ਖਾਧੀ ਨਾ ਤੈਨ ਤੰਦਰੁਸਤ ਹੋ ਜਾਣੀ। ਏਦਾਂ ਚਾਹੀਦਾ ਰੰਗ ਸਾਫ਼ ਸਵੇਰੇ ਸਵੇਰੇ,
ਗਿਆਰਾਂ ਵਜੇ ਮੈਨੂੰ ਛੁੱਟੀ ਹੋਣੀ ਆ।
ਉੱਦੇ ਫੁੱਲੀਆਂ ਪਾਈ ਜਾਂਦੇ।
ਸੱਚੀ ਕਸਮ ਲੱਗੇ।
ਹਾਂ, ਸਹਿਜ ਨੂੰ ਸਾਫ ਲੱਗਦਾ ਸਿਰ ਤੇ।
ਨਾ।
ਦੇਖੀ,
ਹੂੰ, ਚੱਲ ਫੜ।
ਪਹਿਲੀ ਵਾਰ ਤਾਂ ਤੈਨੂੰ ਕਿਹਾ ਇੰਨੀ ਵਾਰੀ ਕਿ ਰੰਗ ਤੇਰਾ ਸਾਫ਼ ਲੱਗਦਾ ਸਵੇਰੇ ਸਵੇਰੇ। ਸਵੇਰੇ ਸਵੇਰੇ ਥੋੜ੍ਹੀ ਬੰਦਾ ਝੂਠ ਬੋਲਦਾ।
ਤੁਹਾਡਾ ਵੀ ਲੱਗਦਾ ਹੀ ਹੈ।
ਮੇਰਾ ਤਾਂ ਉੱਦਾਂ ਦੇ ਜਿੱਦਾਂ ਦਾ ਹੈਗਾ।
ਸਕਰਟ ਪਾ ਲਈ ਆ, ਸੈਂਡਲ ਪਾ ਕੇ।
ਹੋਰ
ਇਹ ਆ ਰਹੀ ਸਹਿਜ ਦੀ ਯੂਨੀਫਾਰਮ।
ਕਿੱਧਰ ਆ?
ਤੇ ਸਹਿਜ ਸਕੂਲ ਉੱਥੇ ਆਪਣੇ ਜਾ ਕੇ ਪਾਠ ਕਰਦੇ ਨੇ ਫਿਰ? ਸਿਮਰਨ, ਸਿਮਰਨ ਸੌਰੀ,
ਹੂੰ ਇਸ ਕਮਰੇ 'ਚ ਜਾ ਕੇ ਬੈਠਦੇ ਆ,
ਸਿਮਰਨ ਕੀ ਕਰਦੇ ਹੁੰਦੇ ਫਿਰ?
ਵਾਹਿਗੁਰੂ ਵਾਹਿਗੁਰੂ ਕਰਦੇ ਆ।
ਕਿੰਨਾ ਟਾਈਮ?
ਹੂੰ ਜਾਂ ਕਰੋ ਮਸ਼ੀਨ ਦਾ ਹੰਡਰਡ ਨਹੀਂ ਹੁੰਦਾ।
ਅੱਛਾ, ਮਸ਼ੀਨ ਲੱਗੀ ਉੱਥੇ ਕੋਈ?
ਇੰਨਾ ਕੁ ਚਿਰ ਕਰਦੇ, ਇੰਨਾ ਚਿਰ ਏਦਾਂ ਦਬਾਉਂਦੇ ਹੀ ਰਹਿੰਦੇ, ਦਬਾਉਂਦੇ ਹੀ ਰਹਿੰਦੇ। ਉਹਨੂੰ ਦਸ ਵਾਰੀ ਕਰਨਾ।
ਮਸ਼ੀਨ ਲੱਗੀ ਆ?
ਨਹੀਂ, ਇੱਕ ਹੋਰ ਹੁੰਦਾ ਨੀ ਉਹ ਜਿਹੜੇ ਨੰਬਰ ਉੱਤੇ ਲਿਖੇ ਹੁੰਦੇ ਆ ਏਦਾਂ ਏਦਾਂ, ਜਿਹੜੇ ਉੱਥੇ ਜਮੈਟਰੀ ਦੇ ਨਹੀਂ ਸੀਗੇ, ਪਰ ਉੱਦਾਂ ਦੇ ਬਟਨ ਨਹੀਂ, ਉਹ ਦੋ ਬਟਨ ਆ, ਇੱਕ ਛੋਟਾ ਤੇ ਇੱਕ ਵੱਡਾ।
ਹੂੰ ਹੂੰ
ਵੱਡੇ ਨੂੰ ਦਬਾਈ ਜਾਣਾ, ਫਿਰ ਨੰਬਰ ਆਪੇ ਵੱਜੀ ਜਾਣੇ। ਵਿੱਚ ਵਿੱਚ ਉਹ ਰੁਕਦਾ ਵੀ ਆ। ਸਕੂਲ ਦੇ ਆ
ਅੱਛਾ, ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਨਾ ਸਾਰਿਆਂ ਨੇ। ਵੈਰੀ।
ਸਾਰਿਆਂ ਨੇ ਨਹੀਂ, ਜਿਹਨਾਂ ਨੇ ਜਾਣਾ। ਆਪਾਂ ਤਾਂ ਗਏ ਸੀ, ਅੱਜ ਫੇਰ ਜਾਣਾ।
ਤੇ ਰੋਜ਼ ਆਇਆ ਕਰਤਾ ਫਿਰ ਤੂੰ?
ਰੋਜ਼ ਹੀ ਜਾਣਾ ਕਹਿੰਦਾ ਹੁਣ।
ਹਾਂ ਤੇ ਫਿਰ
ਮੈਨੂੰ ਤਾਂ ਅੱਜ ਪਤਾ, ਕੱਲ ਪਤਾ, ਕੱਲ ਤੋਂ ਬਾਅਦ ਪਤਾ ਲੱਗਿਆ ਸੀਗਾ।
ਕਿੱਦਾਂ?
ਮੇਰੀ ਫਰੈਂਡ ਨੇ ਦੱਸਿਆ, ਕਹਿੰਦੀ ਕਹਿੰਦੀ ਵਾਹਿਗੁਰੂ ਵਾਹਿਗੁਰੂ ਕਰਨ ਜਾਣਾ। ਮੈਂ ਕਿਹਾ ਚੱਲ ਫਿਰ ਚੱਲਦੀ ਹਾਂ।
ਡੇਲੀ ਜਾਇਆ ਕਰ।
ਹੁਣ ਡੇਲੀ ਜਾਣਾ ਕਰਨਾ ਤੇ ਇਸ ਕਰਕੇ ਜਲਦੀ ਭੇਜ ਦਿਆ ਕਰੋ, ਕਿਉਂਕਿ ਮੈਡਮ ਲੇਟ ਥੋੜੀ ਹੁੰਦੀ ਹੈ।
ਅੱਛਾ, ਵਾਹਿਗੁਰੂ ਵਾਹਿਗੁਰੂ ਕਿੱਦਾਂ ਕਹਿੰਦੀ? ਕਹਿ ਕੇ ਦੱਸ ਦੇ ਮਾੜਾ ਜਿਹਾ ਇੱਧਰ ਆ ਕੇ।
ਏਦਾਂ ਏਦਾਂ ਵਾਹਿਗੁਰੂ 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 ਵਾਹਿਗੁਰੂ, ਮੂੰਹ 'ਚ ਬੋਲੀ ਜਾਣਾ ਵਾਹਿਗੁਰੂ ਵਾਹਿਗੁਰੂ।
ਮੂੰਹ 'ਚ ਮੂੰਹ 'ਚ ਬੋਲ, ਕਹਿੰਦੇ ਬੋਲੋ।
ਹਮ, ਕਦੀ ਦਸ ਗੁਰੂਆਂ ਦੇ ਨਾਮ ਮੂੰਹ 'ਚ ਬੋਲ ਲੈਂਦੀ।
ਅੱਛਾ, ਤੈਨੂੰ ਯਾਦ ਆ ਦਸ ਗੁਰਾਂ ਦਾ ਨਾਮ?
ਥੋੜੇ ਥੋੜੇ ਨਹੀਂ ਯਾਦ ਹੈ ਕਿ ਥੋੜੇ ਯਾਦ ਆ।
ਫਿਰ ਡੇਲੀ ਜਾਇਆ ਕਰ, ਤੈਨੂੰ ਪਤਾ ਲੱਗੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਤੇ ਅਮਨ,
ਜੀ ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ,
ਐ ਸਮਝ ਬਲੌਗ ਤੁਹਾਡਾ ਸਵਾਗਤ।
ਸਾਡੇ ਨਵੇਂ ਵਲੌਗ 'ਚ।
ਪਹਿਲਾਂ ਮੇਰੇ ਮੇਰਾ ਨਾਮ ਬੋਲਾ।
ਤੁਹਾਡਾ ਆਪਣਾ ਚੈਨਲ ਸਹਿਜ ਅਮਨ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਆ ਦੱਸਿਓ ਤਾਂ ਮੇਰੇ ਕਲਰ ਕਿੱਦਾਂ ਦਾ ਲੱਗਦਾ? ਫਸਟ ਟਾਈਮ ਪਾਇਆ ਮੈਂ ਕਲਰ ਇਹ।
ਮੈਂ ਹੀ ਲੈ ਕੇ ਦਿੱਤੀਆਂ ਇਹਨਾਂ ਨੂੰ ਇੱਦਾਂ ਦੇ ਕਲਰ ਦੀਆਂ ਕਮੀਜ਼ਾਂ। ਇਹ ਤਾਂ ਟੁੱਟੇ ਜਿਹੇ ਕਲਰ ਲੈ ਆਉਂਦੇ ਹੁੰਦੇ, ਇੱਕ ਬਲੈਕ ਤੇ ਇੱਕ ਵਾਈਟ, ਬਸ ਦੋ ਦੋ ਕਲਰ ਹੀ ਲੈ ਕੇ ਆਉਂਦੇ ਹੁੰਦੇ ਸੀ।
ਪਾਪਾ ਪਾਪਾ ਤੇ ਮੰਮਾ ਬਹੁਤ ਸੋਹਣੇ ਲੱਗਦੇ। ਪਾਪਾ ਤੇ ਮੰਮਾ ਬਹੁਤ ਸੋਹਣੇ ਲੱਗਦੇ।
ਉਹ ਵੀ ਸੋਹਣੀ ਲੱਗਦੀ।
ਮੇਰੇ ਕੱਪੜੇ
ਜਦੋਂ ਜਦੋਂ ਨਿਆਣੇ ਦੀ ਟੋਰ ਹੋਵੇ ਉਹਦੇ ਮਾਂ ਪਿਓ ਦੀ ਵੀ ਹੁੰਦੀ, ਜਦੋਂ ਮਾਂ ਪਿਓ ਦੀ ਹੋਵੇ ਉਹਦੇ ਨਿਆਣੇ ਦੀ ਵੀ ਹੁੰਦੀ।
ਪਾਣੀ ਕਿੱਥੇ ਯਾਰ ਪਿਆ?
ਦਾ ਤਾਂ
ਇੱਥੋਂ ਲੈ ਦਨੇ ਇਹਨਾਂ ਨੂੰ।
ਹੂੰ ਮੈਂ ਤਾਂ ਪੁਰਾਣੇ ਪਾਏ ਆ, ਮੇਰੇ ਨਵੇਂ ਨਹੀਂ ਹੈਗੇ। ਕਿਸ ਤੇਰੇ ਤੇ ਨਾ ਚੜ ਜੇ ਕੋਈ ਨਵਾਂ।
ਤੁਹਾਡੀ ਪਰ ਸੋਹਣਾ ਲੱਗਦਾ, ਤੁਹਾਡੀ ਮੰਮਾ ਸੋਹਣਾ ਲੱਗਦਾ ਵਾ।
ਸੋਹਣਾ ਲੱਗਦਾ ਫਰੋਜੀ ਕਲਰ। ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਉਦੋਂ ਮੇਰਾ ਇੱਕ ਫਰੋਜੀ ਕਲਰ ਦਾ ਸੂਟ ਹੁੰਦਾ ਸੀ।
ਉਹ ਤੁਹਾਡੇ ਹੂੰ
ਸਾਰਿਆਂ ਨੇ ਕਹਿਣਾ ਉਹ ਪਾ ਕੇ ਆਈ ਸਾਡੇ, ਹਨਾ ਹੈ।
ਉਦੋਂ ਦਾ ਉਦੋਂ ਦਾ ਹੈ।
ਉਹ ਇਹ ਥੋੜੀ ਉਦੋਂ ਦਾ ਆ, ਉਦੋਂ ਹੁੰਦਾ ਨਹੀਂ ਫਰੋਜੀ ਜਿਹਾ ਮੇਰੇ ਤੋਂ ਇੱਕ।
ਉਹ ਫੁੱਲਾਂ ਵਾਲਾ ਨਾ,
ਨਹੀਂ, ਤੂੰ ਤਾਂ ਉਦੋਂ ਹੋਈ ਵੀ ਨਹੀਂ ਸੀ, ਦੱਸ ਕਹਿੰਦੀ ਫੁੱਲਾਂ ਵਾਲਾ।
ਫੁੱਲਾਂ ਵਾਲਾ ਹੈਗਾ।
ਜਦੋਂ ਫਰੋਜੀ ਦਾ ਭਾਨੇ ਵਾਲੀ ਕਹਿੰਦੀ ਫਰੋਜੀ ਸੂਟ ਪਾ ਕੇ ਆਈ ਗਈ।
ਕਹਿੰਦਾ ਫਰੋਜੀ ਸੂਟ ਪਾ ਗਈ ਸੀ, ਸਿੱਪੀਆਂ ਸਤਾਰਿਆਂ ਵਾਲਾ ਨਹੀਂ ਸੀ ਫਰੋਜੀ, ਉਹ ਫਰੋਜੀ ਕਲਰ ਮੇਰੇ ਉਹ ਖਰਾਬ ਵੀ ਹੋ ਗਿਆ। ਉਦੋਂ ਮੈਨੂੰ ਸਾਰੇ ਜਾਣੇ ਕਹਿੰਦੇ ਹੁੰਦੇ ਸੀ, ਫਰੋਜੀ ਸੂਟ ਪਾ ਕੇ ਆਇਆ ਕਰ ਆਈ ਸਾਡੇ। ਇੱਕ ਫੋਟੋ ਵੀ ਸੀ ਸਾਡੀ ਉਸ ਫਰੋਜੀ ਸੂਟ 'ਚ।
ਲਓ ਜੀ, ਅੱਜ ਆਪਾਂ ਚੱਲੇ ਆਂ ਭਾਬੀ ਦੇ ਪੇਕਿਆਂ ਦੇ।
ਹੂੰ ਭਾਬੀ ਦੇ ਪੇਕਿਆਂ,
ਭਾਬੀ ਦੇ ਪੇਕਿਆਂ ਦੇ, ਭਾਬੀ ਆਪਣੀ ਦੇ ਪੇਕਿਆਂ ਦੇ ਚੱਲੇ ਅੱਜ।
ਭਾਬੀ ਦੇ ਪੇਕਿਆਂ,
ਬਸ ਪਹਿਲੀ ਵਾਰੀ ਜਾਣਾ ਅਸੀਂ,
ਭਾਬੀ ਦੇ ਮੰਮੀ ਡੈਡੀ, ਮੰਮੀ ਡੈਡੀ
ਪਹਿਲੀ ਵਾਰੀ ਜਾਣਾ ਅੱਜ ਭਾਬੀ ਦੇ ਪੇਕਿਆਂ ਦੇ, ਤੇ ਫਸਟ ਟਾਈਮ ਚੱਲੇ ਆ ਜੀ।
ਤਾਂ ਹੀ ਇਹਨੇ ਤਿਆਰ ਸ਼ਿਆਰ ਹੋ ਚੱਲੇ ਆ।
ਦੇਖਦੇ ਆ ਜਾ ਕੇ।
ਏਦਾਂ ਦੇਖ ਦੱਸਿਓ ਮੇਰੇ ਏਦਾਂ ਚੀਰ ਸਹੀ ਲੱਗਦਾ, ਬਟ ਨਿਕਲਿਆ ਨਹੀਂ ਸਹੀ ਨਾ ਚੀਰ ਤਾਂ ਸਹੀ ਲੱਗਦਾ। ਇਹ ਸਹੀ ਲੱਗਦਾ ਚੀਰ ਮੇਰੇ
ਮੈਂ ਹੁਣ ਤੇਰੇ ਵੱਲ ਦੇਖਾਂ ਕਿ ਇੱਧਰ ਅੱਗੇ ਦੇਖਾਂ?
ਲੈ, ਬੰਦਾ ਉੱਦਾਂ ਹੀ ਦੇਖ ਲੈਂਦਾ, ਘਰੋਂ ਨਿਕਲਦਾ ਹੀ
ਤੇਰੇ ਵੱਲ ਤਾਂ ਮੈਂ ਪਹਿਲੇ ਸਵੇਰੇ ਉੱਠਦਾ ਹੀ ਦੇਖ ਲੈਂਦਾ
ਲੈ ਨਾ। ਉੱਦਾਂ ਕਹਿੰਦੇ ਮੈਂ ਤੇਰੇ ਵੱਲ ਦੇਖਾਂ, ਉੱਦਾਂ ਕਹਿੰਦੇ ਮੈਂ ਸਵੇਰੇ ਉੱਠਦਾ ਦੇਖ ਲੈਣਾ।
ਆਹ ਤਾਂ ਮੈਂ ਸਵੇਰੇ ਉੱਠਦਾ ਦੇਖ ਲਿਆ ਇੱਕ ਵਾਰੀ ਬਸ, ਹੁਣ ਸਾਰਾ ਦਿਨ ਤੇਰੇ ਵੱਲ ਹੀ ਦੇਖੀ ਜਾਣਾ,
ਨਾ
ਹੋਰ ਥੋੜੀ ਦੁਨੀਆ ਘੁੰਮਦੀ ਫਿਰਦੀ ਹੈ।
ਇਹ ਦੱਸੂ ਕੁਛ ਕਰੀ ਨਹੀਂ ਆ ਕੁੜੀ ਮੇਰੀ ਨਿੱਕੀ ਨਿੱਕੀ ਕੁੜੀ ਮਗਰ ਆ ਕਿਸ ਤੇਰੇ ਦੇਣਾ।
ਤੱਕ ਬੈਗ ਦੇਖਦੀ ਆ ਰੱਖਿਆ।
ਚਲੋ ਜੀ, ਹੁਣ ਆਪਾਂ ਪਹੁੰਚ ਕੇ ਫਿਰ ਨਾਲ ਮਿਲਵਾਉਂਦੇ ਆ ਸਾਰਿਆਂ ਨਾਲ, ਫੇਰ ਗੱਲ ਕਰਦੇ ਆ।
ਗੱਲ ਕਰਨੀ।
ਇੱਥੇ ਸਾਰਿਆਂ ਨੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ, ਤੇ ਇੱਕ ਮਿਲੀਅਨ ਆਪਾਂ ਜਲਦੀ ਤੋਂ ਜਲਦੀ ਕਰ
ਪਿਆਰਾ ਜਿਹਾ ਕਮੈਂਟ
ਸਬਸਕ੍ਰਾਈਬ।
ਦੇਣੇ ਆ ਜੀ ਸਾਰਿਆਂ ਨੇ। ਤੇ ਲਾਈਕ ਕਰਨਾ ਨਾ ਭੁੱਲਿਓ। ਸਹਿਜ, ਤੂੰ ਕੁਝ ਕਹਿਣਾ ਚਾਹੁੰਦੀ ਆ?
ਮੈਂ ਕਹਿਣਾ ਚਾਹੁੰਦੀ ਆ,
ਸਬਸਕ੍ਰਾਈਬ ਦਾ ਕਹਿ ਸਾਰਿਆਂ ਨੂੰ, ਸਬਸਕ੍ਰਾਈਬ ਨਹੀਂ ਕਰਦਾ ਕੋਈ।
ਚਾਹੁੰਦੀ ਆ
ਮੈਨੂੰ ਸਬਸਕ੍ਰਾਈਬ
ਮੈਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੇ।
ਦਾਦੀ ਆ ਗਈ ਆ, ਉਹ ਦਾਦੀ ਸੈਰ ਕਹਿੰਦੀ ਦਾਦੀ ਕੋਲ ਰੁਕਣਾ ਸੀ, ਆਈ ਗਿਆ ਆਈ ਜਾ ਜਾਂਦੇ ਆ ਫਿਰ ਭਾਬੀ ਕੇ। ਹਾਂ ਬੜੀ ਤੇ ਚੱਲ ਬੱਲੀ ਆ, ਉਹ ਬੜੀ ਮਾਤਾ ਨੇ ਤੇ ਵਿੱਚ ਕੋਠੀ ਤੇਰੀ ਐ। ਹਾਏ ਦੋਨਾਂ ਨੂੰ ਫੜ ਲੈਨੇ, ਇਹਨੂੰ ਤਾਂ ਫੜ ਲੋ। ਇਹਨੂੰ ਵੀ ਨਾਲ ਹੀ ਲੈ ਜਾਂਦੇ ਹੋਵੇ।
ਇਹਨੂੰ ਵੀ ਕਰਨਾ।
ਆਹੋ
ਉਹ ਜਾਣ ਪਛਾਣ ਵਾਲੇ ਮਿਲ ਗਏ।
ਚੱਲ ਮੈਂ ਰਹਿਣ ਦਵਾਂ ਵੇ। ਚੱਲ ਮੈਂ ਬਾਅਦ ਚੋਂ ਆ ਕੇ ਮਿਲਦੀ ਆ ਮਾਤਾ ਨੂੰ। ਇਹ ਜੱਸੂ ਨੇ ਅੱਖਾਂ ਖੋਲ ਲੀਆਂ, ਆ ਲੈ ਜੱਸੂ ਨੇ ਅੱਖਾਂ ਖੋਲ ਲੀਆਂ, ਜੱਸੂ ਨੇ ਅੱਖਾਂ ਖੋਲ ਲੀਆਂ, ਆ ਲੈ। ਇਹਨੇ ਕਹਿਣਾ ਹਾਂ ਲੈ ਮੈਨੂੰ ਛੱਡ ਚੱਲੇ।
ਆ ਲੈਣ ਦੇਖਿਆ ਹੀ ਨਹੀਂ ਸਾਡੇ ਆ ਲੈਣ ਦੇਖਿਆ ਹੀ ਨਹੀਂ। ਆ ਦੇਖਦੀ ਆ, ਆ ਦੇਖਦੀ ਆ, ਦੇਖਦੀ ਆ। ਚਲ ਗਈ, ਚਲ ਗਈ, ਚਲ ਗਈ, ਚਲ ਗਈ, ਚਲ ਗਈ। ਦਾਦੀ ਨੂੰ ਪਛਾਣ, ਦਾਦੀ ਦੀ ਪਛਾਣ ਆ ਉਹਨੂੰ। ਚਲ ਗਈਆਂ ਦੋਨੀ, ਕਹਿੰਦੀ ਦਾਦੀ ਕੋਲ ਜਾਣਾ ਸੀ। ਚਹੀਤੀਆਂ ਦਾਦੀ ਦੀਆਂ ਚਲ ਗਈਆਂ ਦੋਨੇ।
ਆ ਇਹਨਾਂ ਦੇ ਪਿੰਡ ਦੀ ਪਾਰਕ ਆ, ਉੱਥੇ ਬੈਠਾ ਕੋਈ ਯਾਰ। ਆਪਾਂ ਇੱਥੇ ਆਏ ਆ ਪਾਰਕ ਦੇ ਵਿੱਚ ਤੇ ਇੱਥੇ ਪਾਰਕ ਦੇ ਵਿੱਚ ਮੈਡਮ ਆਏ ਆ ਤੇ ਇਹਨਾਂ ਨੂੰ ਮਿਲਣ ਵਾਸਤੇ ਇੱਥੇ ਬਹੁਤ ਸਾਰੀ ਸੰਗਤਾਂ ਪਹੁੰਚ ਚੁੱਕੀਆਂ।
ਘੰਟਾ ਲੱਗ ਗਿਆ ਇੱਕ ਵੀਡੀਓ ਨੂੰ। ਹਮ, ਫੜੋ ਇਹਨੂੰ। ਬਾਏ।
ਬਾਏ।
ਚਲੋ ਹੁਣ ਕਰ ਲਓ ਕੰਮ ਤੁਸੀਂ। ਨਾਲ ਹੀ ਆ ਨਾ ਭਾਬੀ ਦਾ ਘਰ।
ਹੂੰ ਵਧੀਆ ਗਲੀਆਂ ਪਿੰਡ ਦੀਆਂ ਖੁੱਲੀਆਂ ਡੁੱਲੀਆਂ।
ਆਹੋ ਨਾ, ਇੱਥੇ ਘਰ ਲੈ ਲਈਏ।
ਲਓ ਜੀ, ਭਾਬੀ ਦੇ ਘਰ ਦੀ ਐਂਟਰੀ।
ਆਪੇ ਕੁੰਡਾ ਖੋਲ ਕੇ ਜਾਓ। ਚਲੋ
ਅਸੀਂ ਪਹਿਲੇ ਪਿੰਡ ਘੁੰਮ ਕੇ ਆਏ ਆ, ਪਹਿਲੇ ਤਾਂ ਮਿਲ ਲਿਆ ਸੀ।
ਡੈਡੀ ਘਰ ਤੇ ਗਿਆ ਰੋਟੀ ਖਾਣ ਤੇ ਮੈਂ ਕਿਹਾ ਮੰਗਾ ਲਾ ਕਰੀ ਫਿਰ।
ਲਓ ਜੀ, ਭਾਬੀ ਹੁਣੀ ਅੱਜ ਬਣਾਈ ਹੈ ਸਾਡੇ ਲਈ ਕੌਫੀ ਤੇ ਕੌਫੀ ਪੀਣ ਲੱਗੇ ਆਪਾਂ।
ਇਹ ਭਾਬੀ ਨੇ ਨਹੀਂ ਬਣਾਈ, ਭਾਬੀ ਦੀ ਭੈਣ ਨੇ ਬਣਾਈ ਆ।
ਹਾਂ ਸੱਚ, ਭਾਬੀ ਦੀ ਭੈਣ ਨੇ ਬਣਾਈ ਹੈ। ਇੱਧਰ ਮੈਡਮ ਸਾਡੀ ਬੈਠੀ ਹੈ ਕੂਲਰ ਦੇ ਮੂਹਰੇ ਤੇ
ਕੋਈ ਨੀ ਭਰਦਾ ਭਾਬੀ। ਅੱਗੇ ਖੰਘ ਹੋਈ ਅੱਜ, ਖੰਘ ਦੀ ਦਵਾਈ ਖਾ ਕੇ ਆਈ ਤਾਂ ਮੈਂ।
ਭਾਬੀ ਦੀ ਭੈਣ ਦਾ ਨਾਂ ਕੀ ਆ ਅੱਜ? ਭਾਬੀ ਦੀ ਭੈਣ ਕੀ ਨਾਮ ਕੀ ਤੁਹਾਡਾ? ਸਿੰਮੀ। ਸਿੰਮੀ ਨੇ ਸਾਡੇ ਲਈ ਲੈ ਕੇ ਆਏ ਜੀ ਸਮੋਸੇ ਤੇ ਨਾਲ ਲਿਆਂਦੀ ਆ ਚਟਣੀ ਤੇ ਨਾਲ ਕੌਫੀ,
ਸਮੋਸੇ
ਨਾਲ ਸਮੋਸੇ।
ਰਾਹੁਲ ਜੀ ਮੈਨੂੰ ਦਿਖਾਈ ਜਾਣਾ।
ਬਣਦਾ ਆ ਮਾੜੇ ਮੋਟਾ ਹੀ ਆ, ਬਹੁਤ ਥੋੜਾ
ਰਹਿਣ ਦੋ, ਰਹਿਣ ਦੋ।
ਨਹੀਂ ਰਹਿਣ ਦੋ ਯਾਰ।
ਨਹੀਂ ਬਣਦਾ ਪੁੱਤ, ਬਣਦਾ
ਇਹ ਸੰਧੂ ਬੋਲੀ ਤਾਂ
ਭਾਬੀ ਹੁਣਾਂ ਮੰਮੀ ਜੀ ਹੈ ਜੀ।
ਬਣਦੇ ਕਿਉਂ ਨਹੀਂ
ਤੁਹਾਨੂੰ ਬਲੌਜ ਲਿਆ ਸਾਡੇ।
ਆ? ਲਿਆ ਦੋ ਪੀ ਗਿਆ, ਆ ਜਾ ਲੱਡੀ ਤੇ ਆ ਜਾ।
ਉਹ ਨਹੀਂ, ਤੁਸੀਂ ਨਹੀਂ ਮੇਰਾ ਪੁੱਤ
ਉਹ ਬਹੁਤ ਬਣਾਉਂਦਾ।
ਟੀਵੀ 'ਚ ਹੋਣਾ ਤੁਸੀਂ ਟੀਵੀ 'ਚ।
ਬਈ ਸੂਟ ਲਾਤਾ, ਮੈਂ ਕਿਹਾ ਰਹਿਣ ਦੋ ਦੱਸ।
ਲੈ ਕਿਉਂ ਬਣਦਾ, ਪਹਿਲੀ ਵਾਰੀ ਆਏ ਤੁਸੀਂ।
ਵੇਖ ਗਿਆ।
ਲਓ ਜੀ, ਆਪਾਂ ਆਏ ਗਏ ਭਾਬੀ ਹੁਣਾਂ ਮੰਮੀ ਹੁਣਾਂ ਕੋਲ। ਇੱਧਰ ਸੂਟ ਦਿੱਤਾ। ਰਹਿਣ ਦੇ ਸੂਟ ਤੁਸੀਂ, ਰਹਿਣ ਦੇ ਸੂਟ ਦਾ
ਲੈ ਨਹੀਂ ਨਹੀਂ ਬਣਦਾ ਆ, ਰਹਿਣ ਤੋਂ ਕਿਉਂ ਨਾ, ਪਹਿਲੀ ਵਾਰੀ ਕੁੜੀ ਸਾਡੀ ਆਈ ਆ, ਤੁਸੀਂ ਕਿਹੜਾ ਤੁਰੇ ਰਹਿੰਦੇ ਆ, ਤੇਰਾ ਕਿੱਦਾਂ ਸਵਾਦ ਬਣਾ ਗਏ।
ਮੈਂ ਤਾਂ ਕਹੀ ਜਾਂਦੀ ਆ। ਪੈਸੇ ਰੱਖ ਲਈ।
ਨਹੀਂ ਨਹੀਂ ਥੋੜਾ ਹੀ ਆ, ਕੋਈ ਨਹੀਂ।
ਪੈਸੇ ਰੱਖ ਲਓ। ਲਓ ਜੀ, ਦਰਾਣੀ ਤੇ ਜਠਾਣੀ ਲੱਗੀਆਂ ਕੰਮ ਕਰਨ।
ਲੈ ਦਰਾਣੀ ਜਠਾਣੀ ਨਨਾਣ ਭਰਜਾਈ ਆ।
ਅੱਜ ਨਨਾਣ ਭਰਜਾਈ, ਨਨਾਣ ਤੇ ਭਰਜਾਈ,
ਰਿਸ਼ਤਿਆਂ ਰਿਸ਼ਤਿਆਂ ਦਾ ਤੁਹਾਨੂੰ ਪਤਾ ਨਹੀਂ।
ਨਨਾਣ ਭਰਜਾਈ ਲੱਗੀਆਂ। ਇਹ ਆ ਉਹ ਨਨਾਣ ਜਿਹੜੀ ਮੈਂ ਤੁਹਾਨੂੰ ਕਹਿੰਦਾ ਕੱਬੀ ਬਹੁਤ ਆ, ਉੱਥੇ ਅੱਜ ਪਹੁੰਚੇ ਆ। ਇਹ ਫੋਨ ਵੀ ਨਹੀਂ ਕੱਢਣ ਦਿੰਦੀ ਜੇਬ ਚੋਂ। ਇਹਦੇ ਨਿਆ
ਹੱਲ ਖੋਲ ਕੋਈ ਕੱਢਿਆ
ਇਹਦੇ ਨਿਆਣੇ ਆ ਜਿਹੜੇ ਚੋਰੀ ਚੋਰੀ ਕਿਸੇ ਦੇ ਘਰ ਫੋਨ ਦੇਖ ਕੇ ਆਉਂਦੇ ਆ, ਨਹੀਂ ਤਾਂ ਫੋਨ ਵੀ ਦੇਖਣ ਦਿੰਦੇ।
ਲੈ ਲਾ।
ਉੱਤੇ ਹੀ ਪਤਾ ਲੱਗਾ। ਚੱਲ ਚਲੋ ਯਾਰ ਪਾਈਏ, ਟਾਈਮ ਬਹੁਤ ਹੋ ਗਿਆ।
ਲਓ ਜੀ, ਪਨੀਰ ਬਣਿਆ ਆ। ਇਹ ਕੀ ਹੁੰਦਾ? ਇੱਧਰ ਜੱਸੂ ਲੱਗੀ ਆ ਖਿਡੌਣੇ ਨਾਲ ਖੇਡਣ।
ਚਾਰ
ਕਿੱਥੇ ਗਿਆ ਜਸ਼ਨ?
ਹੈ ਉਹ ਗਰਾਊਂਡ ਚ।
ਕਿੱਥੇ ਗਿਆ? ਨੱਠ ਨੱਠ ਕੇ ਲੈ ਕੇ ਜਾ ਇਹਨੂੰ ਅੱਗੇ।
ਅੱਗੇ ਉੱਤੇ ਕੱਪੜੇ ਥੱਲੇ ਛੱਡ ਕੇ ਆਈ ਆ।
ਕੀ ਕਹਿੰਦੀ ਇਹ? ਦੇਖ ਤੂੰ ਤੁਰ ਕੇ ਜਾਣਾ।
ਚੱਲ ਭੱਜ।
ਉਹਨਾਂ ਦੇਖਦੀਆਂ ਹਨਾ, ਉਹਨਾਂ ਦੇ
ਕਾਲੂ ਲੱਤਾਂ 'ਚ ਹੀ ਵੱਜਦਾ ਰਹਿੰਦਾ।
ਕਾਲੂ ਜਰਾ ਮੂਹਰੇ ਵੇਖਣਾ ਆ, ਜਿਹੜਾ ਇੱਥੇ ਬੈਠਾ ਮੂਹਰੇ ਰੱਖ।
ਹਾਂਜੀ ਹਾਂਜੀ ਹਾਂਜੀ, ਪਹੁੰਚੇ ਹੀ ਆ, ਹੁਣੇ ਹੀ ਗੇਟ ਖੋਲ੍ਹਦੇ ਪਏ ਆ। ਲਓ ਜੀ, ਪਹੁੰਚ ਗਏ ਆ ਜੀ ਆਪਾਂ ਹੁਣ ਘਰ।
ਆਪਾਂ ਘਰ ਆ ਗਏ ਆਪਣੇ।
ਜੱਸੂ ਸੌਂ ਗਈ ਆ?
ਸੌਂ ਕੇ ਉੱਠ ਵੀ ਗਈ ਉਹ।
ਆ ਗਈ। ਲੱਗਾ ਤੇ ਗੱਲਾਂ ਤੇ ਕੀ ਲੱਗਾ ਨੀਲਾ ਜਿਹਾ?
ਹਾਂ ਲੈ ਕਿੰਨਾ ਹਲਕਾ।
ਦਾਦੀ ਲੋ।